ਇਹ ਕੀ ਹੈ ਵੈਦ ਸਾਹਿਬ, ਕੀ ਹੈ ਇਹ?
ਇਹ ਧਮਾਕਾ ਜੀ, ਧਮਾਕਾ। ਜਿਹੜੇ ਲੋਕ ਬਿਲਕੁਲ ਖੱਸੀ ਹੋ ਚੁੱਕੇ ਨੇ, ਮਰਦਾਨਾ ਕਮਜ਼ੋਰੀ ਬਿਲਕੁਲ ਖਤਮ ਹੈ, ਦਵਾਈਆਂ ਖਾ ਕੇ ਹੰਭ ਚੁੱਕੇ ਨੇ, ਥੱਕ ਚੁੱਕੇ ਨੇ, ਕੋਈ ਕੰਮ ਨਹੀਂ ਕਰ ਰਹੀ, ਸਿਰਫ ਇੱਕ ਗੋਲੀ, ਇੱਕ ਗੋਲੀ ਹੀ ਤੂਫਾਨ ਠਾ ਦੂ, ਧਮਾਕੇ ਠਾ ਦੂ, ਇੰਨਾ ਕੰਮ ਕਰਦੀ ਆ। ਅੱਛਾ। ਮਤਲਬ ਹਿੱਕ ਥਾਪੜ ਕੇ ਕਹਿਣਾ, ਜੇ ਬੰਦੇ ਨੂੰ ਆਹ ਗੋਲੀ ਨੇ ਕੰਮ ਨਹੀਂ ਕੀਤਾ, ਫਿਰ ਦੁਨੀਆ ਦੀ ਕੋਈ ਮਰਜ਼ੀ ਦਵਾਈ ਖਾ ਲੇ, ਕੋਈ ਕੰਮ ਨਹੀਂ ਕਰਦੀ। ਇਹ ਰਸਾਇਣ ਵਿੱਦਿਆ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਬਈ ਸੈਕਸ ਦੀ ਪ੍ਰੋਬਲਮ ਸੀ। ਤੇ ਬਹੁਤ ਪ੍ਰੋਬਲਮ, ਨਾ ਟਾਈਮਿੰਗ ਲੱਗਦੀ ਸੀ। ਮੈਂ ਬਹੁਤ ਬਾਈ ਦਵਾਈਆਂ ਖਾ ਕੇ ਦੇਖ ਬਹੁਤ ਤੰਗ ਸੀ ਮੈਂ ਆਪਦੀ ਜ਼ਿੰਦਗੀ ਤੋਂ। ਮੈਂ ਇੰਨਾ ਤੰਗ ਹੋ ਗਿਆ ਵੀ ਮੈਂ ਦਵਾਈ ਪੀ ਕੇ ਮਰਨ ਨੂੰ ਤਿਆਰ ਸੀ ਬਾਈ। ਮੈਨੂੰ ਸੈਕਸ ਨੇ ਇੰਨਾ ਝੰਜੋੜਤਾ ਵੀ ਮੈਂ ਬਸ ਮੇਰਾ ਜੀ ਕਰਦਾ।
ਕਿੰਨੇ ਕੁ ਡਾਕਟਰਾਂ ਤੋਂ?
ਬਹੁਤ ਡਾਕਟਰਾਂ ਤੋਂ ਬਈ, ਕੋਈ ਵੈਦ ਨਹੀਂ ਛੱਡਿਆ ਮੈਂ, ਕੋਈ ਨਹੀਂ ਡਾਕਟਰ ਛੱਡਿਆ, ਕੋਈ ਹਸਪਤਾਲ ਨਹੀਂ ਛੱਡਿਆ ਬਾਈ। ਪ੍ਰਾਈਵੇਟ, ਸਰਕਾਰੀ, ਕੁਛ ਵੀ। ਬਸ ਮੈਂ ਬਾਈ ਤਨੋਜ ਜੀ ਤੋਂ ਦਵਾਈ ਲੈਤੀ ਬਾਈ ਜੀ। ਤਨੋਜ ਜੀ, ਬਸ ਤੁਸੀਂ ਮੇਰੇ ਲਈ ਰੱਬ ਹੋ ਜੀ ਮੇਰੇ।
ਨਾ ਨਾ ਯਾਰ, ਮੈਂ ਤਾਂ ਕਾਹਨੂੰ ਰੱਬ ਆਂ।
ਨਹੀਂ ਬਾਈ, ਤੁਸੀਂ ਬਚਾ ਲਿਆ। ਮੈਂ ਦਵਾਈ ਪੀਣ ਨੂੰ ਤਿਆਰ ਸੀ ਆਪਦੇ ਵਿਆਹ ਤੋਂ ਪਹਿਲਾਂ, ਮੇਰਾ ਵਿਆਹ ਧਰਤਾ ਸੀ ਮੈਂ।
ਹੁਣ ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋਇਆ?
ਬਾਈ, ਹੁਣ ਬੱਚਾ ਹੋਣ ਵਾਲਾ ਬਸ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
11ਵਾਂ ਮਹੀਨਾ ਚੱਲ ਪਿਆ ਬਾਈ।
ਅੱਛਾ, ਬਹੁਤ ਬਹੁਤ ਮੁਬਾਰਕਾਂ ਤੈਨੂੰ ਯਾਰ, ਬਹੁਤ ਪ੍ਰਮਾਤਮਾ।
ਤੁਸੀਂ ਬਚਾ ਲਿਆ ਮੈਨੂੰ।
ਉਹ ਨਹੀਂ, ਮੈਂ ਤਾਂ ਕੌਣ ਆ ਯਾਰ ਬਚਾਉਣ ਵਾਲਾ, ਪ੍ਰਮਾਤਮਾ।
ਸਪਰੇਅ ਵੀ ਲਿਆਂਦੀ ਸੀ ਪੀਣ ਨੂੰ ਬਸ। ਅੱਛਾ। ਤੁਹਾਡੀ ਵੀਡੀਓ ਦੇਖ ਲਈ ਮੈਂ ਅਚਾਨਚੱਕ ਬਾਈ ਬਸ।
ਅੱਛਾ।
ਤੁਸੀਂ ਬਚਾ ਲਿਆ ਮੈਨੂੰ।
YouTube ਤੇ ਮੇਰੀ ਵੀਡੀਓ ਦੇਖ ਲਈ?
ਹਾਂ ਬਾਈ, ਵੀਡੀਓ ਤੇ ਦੇਖ ਲਈ ਮੈਂ ਬਸ, ਮੈਂ ਦੇਖਿਆ ਇੱਕ ਵਾਰੀ ਹੋਰ ਸਹੀ ਵੀ ਦਵਾਈ ਲੈ ਕੇ ਦੇਖ ਲੈਂਦੇ ਆ।
ਹਾਂ।
ਤੁਸੀਂ ਬਾਈ ਬਸ ਐ ਉਹ ਕਰਿਆ ਬਾਈ, ਚਾਹੇ ਹੁਣ ਡੋਲੂ ਟੰਗ ਲਈਏ ਬਾਈ।
ਅੱਛਾ।
ਐਡਾ ਕੰਮ ਹੋਇਆ ਪਿਆ ਬਾਈ।
ਚਲੋ, ਪ੍ਰਮਾਤਮਾ ਦੀ ਕਿਰਪਾ ਹੋ ਗਈ ਤੇਰੇ ਤੇ।
ਜੇ ਕੋਈ ਹੋਰ ਮੇਰਾ ਬਾਈ ਇਸ ਦੁੱਖ ਤੋਂ ਪੀੜਤ ਆਗਾ, ਸੰਗਣ ਦੀ ਲੋੜ ਨਹੀਂ।
ਹਾਂ, ਵੀ ਸੰਗਣ ਦੀ ਲੋੜ ਨਹੀਂ।
ਮੈਂ ਬਾਈ ਬਹੁਤ ਸੰਗਦਾ ਹੁੰਦਾ ਸੀ, ਪਰ ਨਹੀਂ, ਇਹ ਵੀ ਇੱਕ ਬਿਮਾਰੀ ਹੈ ਕੁਦਰਤ ਵੱਲੋਂ, ਕੋਈ ਗੱਲ ਨਹੀਂ, ਇਹਦਾ ਇਲਾਜ ਹੈਗਾ।
ਵਾਧ ਘਾਟ ਹੁੰਦੀ ਹਾਂ, ਆਪਣੇ ਕੋਲ ਇਲਾਜ ਹੈਗਾ।
ਹੈਗਾ ਬਾਈ ਕੋਲੇ। ਬਸ ਤੁਸੀਂ ਬਾਈ ਜੀ ਬਸ ਬਚਾ ਲਿਆ ਮੈਨੂੰ ਜੀ।
ਕੋਈ ਗੱਲ ਨਹੀਂ।
ਮੈਨੂੰ ਦੂਜਾ ਜਨਮ ਦੇਤਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਧੰਨਵਾਦ ਬਾਈ ਜੀ।
ਠੀਕ ਹੈ। ਲਈ ਕੰਮ ਕਰਦੀ ਹੈ, ਇਹ ਬ੍ਰੇਨ ਤੇ ਵੀ ਕੰਮ ਕਰਦੀ ਹੈ, ਲੀਵਰ ਤੇ ਕੰਮ ਕਰਦੀ ਹੈ। ਤੇ ਜਿਹੜੀ ਗਰਮੈਸ਼ ਆ, ਬਹੁਤ ਸਾਰੇ ਲੋਕਾਂ ਦੀ ਤਸੀਰ ਗਰਮ ਹੈ ਤੇ ਉਹਨੂੰ ਵੀ ਠੰਡਾ ਕਰਦੀ ਹੈ, ਜਿਹੜੇ ਲੋਕਾਂ ਦੀ ਠੰਡੀ ਹੈ ਤੇ ਉਹਨੂੰ ਵੀ ਗਰਮ ਕਰਦੀ ਹੈ। ਨਾ ਇਹਦੀ ਤਸੀਰ ਠੰਡੀ ਹੈ ਤੇ ਨਾ ਇਹਦੀ ਗਰਮ ਹੈ।
ਅੱਛਾ।
ਮਤਲਬ ਅੰਦਰੂਨੀ ਜਿਹੜੀ ਤਾਕਤ ਆ, ਉਹ ਬੰਦੇ ਨੂੰ ਇਹ ਦਿੰਦੀ ਹੈ, ਜਿਹੜੀ ਤਾਕਤ ਸਾਡੇ ਸਰੀਰ ਨੂੰ ਚਾਹੀਦੀ ਹੁੰਦੀ ਹੈਗੀ।
ਅੱਛਾ ਅੱਛਾ, ਵੈਦ ਸਾਹਿਬ, ਜੇ ਕੋਈ ਮੰਗਵਾਉਣਾ ਹੋਵੇ, ਆਹ ਦਵਾਈ ਕੋਈ ਮੰਗਵਾਵੇ, ਘਰੇ ਬੈਠੇ ਪਹੁੰਚ ਜੂਗੀ?
ਬਿਲਕੁਲ, ਘਰੇ ਬੈਠੇ, ਤੁਸੀਂ ਘਰ ਬੈਠੇ ਬੁਕਿੰਗ ਤੇ ਮੰਗਵਾ ਸਕਦੇ ਹੋ। ਇਹਦੇ ਸਾਡੇ ਕੋਲੇ ਰਿਪੀਟ ਆਰਡਰ ਨੇ, ਸਾਡੇ ਕੋਲੇ ਪੂਰੀ ਨਹੀਂ ਹੋ ਰਹੀ। ਬਾਕੀ ਇੱਕ ਗੱਲ ਹੋਰ ਆ, ਆਪਾਂ ਹਵਾ ਦੇ ਵਿੱਚ ਡਾਂਗਾਂ ਨਹੀਂ ਮਾਰਦੇ ਜਾਂ ਹਵਾ 'ਚ ਗੱਲਾਂ ਨਹੀਂ ਮਾਰਦੇ। ਇੱਕ ਵਾਰੀ ਖਾ ਕੇ ਜ਼ਰੂਰ ਦੇਖੋ। ਇੱਕ ਹੋਰ ਗੱਲ ਆ, ਜੇ ਮੈਂ ਝੂਠ ਬੋਲੂੰਗਾ, ਗੱਪ ਮਾਰੂੰਗਾ, ਤੁਸੀਂ ਮੇਰੇ ਇੱਕ ਵਾਰ ਗੱਪ ਤੇ ਵਿਸ਼ਵਾਸ ਕਰ ਲਓਗੇ, ਦੁਬਾਰੇ ਫੇਰ ਨਹੀਂ ਆਓਗੇ। ਇੱਕ ਗਾਰੰਟੀ ਹੈ ਇਹ ਗੱਲ ਦੀ, ਇਹ ਸ਼ੁੱਧ ਸੋਨਾ ਭਸਮ ਦੇ ਨਾਲ ਤਿਆਰ ਕੀਤੀਆਂ ਹੋਈਆਂ ਨੇ। ਜਿਹੜੇ ਬੰਦੇ ਨੇ ਇੱਕ ਵਾਰੀ ਖਾ ਲਈ, ਪੂਰਾ ਕੋਰਸ ਕਰ ਲਿਆ, ਆਪਦੇ ਸਾਰੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਂਢੀਆਂ ਗਵਾਂਢੀਆਂ ਨੂੰ ਵੀ ਦੱਸੂਗਾ ਵੀ ਹਾਂ, ਮੈਂ ਆਹ ਵੈਦ ਤੋਂ ਮੰਗਾ ਕੇ ਇੱਕ ਆਹ ਗੋਲੀ ਖਾਧੀ ਸੀ, ਬਹੁਤ ਕਰਾਮਾਤੀ ਗੋਲੀ ਆ, ਬਹੁਤ ਜ਼ਿਆਦਾ ਰਿਜ਼ਲਟ ਨੇ, ਸੁਪਰ ਰਿਜ਼ਲਟ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਤੁਸੀਂ ਦੇਖੋ।
ਅੱਛਾ ਵੈਦ ਸਾਹਿਬ, ਆਪਾਂ ਹੁਣ ਗੱਲ ਕਰ ਲੈਂਦੇ ਵੀ ਅਗਲਾ ਮੰਗਵਾਉਣਾ ਚਾਹੇ, ਘਰੇ ਬੈਠਾ ਮੰਗਵਾ ਲੂ, ਆਰਡਰ ਕਰ ਲੂ, ਪਰ ਪਰਦੇ ਨਾਲ, ਕਿਉਂਕਿ ਕਈ ਵਾਰੀ ਅਗਲਾ ਸ਼ਰਮ ਸੰਗ ਮੰਨਦਾ ਹੁੰਦਾ ਵੀ ਪਰਦੇ ਨਾਲ ਮੰਗਵਾਉਣੀ ਹੁੰਦੀ ਆ।
ਹਾਂ, ਇਹਦੇ ਵਿੱਚ ਪੂਰੀ ਪ੍ਰਾਈਵੇਸੀ ਹੈ ਜਿਹੜੀ ਰੱਖੀ ਹੁੰਦੀ ਆ। ਇਹਦੇ ਵਿੱਚ ਸਾਨੂੰ ਪਤਾ ਹੁੰਦਾ ਜਾਂ ਅਗਲੇ ਨੂੰ ਮੰਗਾਉਣ ਵਾਲੇ ਨੂੰ ਪਤਾ ਹੁੰਦਾ ਵੀ ਪਾਰਸਲ ਦੇ ਵਿੱਚ ਗੋਲੀਆਂ ਕਾਹਦੀਆਂ ਨੇ। ਇਹਦੇ ਉੱਪਰ ਕੁਝ ਵੀ ਨਹੀਂ ਲਿਖਿਆ ਹੁੰਦਾ, ਸਿਰਫ ਅਸੀਂ ਫੋਨ ਤੇ ਬੰਦੇ ਨੂੰ ਸਮਝਾਉਂਦੇ ਆ। ਬਾਕੀ ਹਾਂ, ਜਿਹੜੇ ਬੰਦੇ ਆਪਾਂ ਠੀਕ ਕੀਤੇ ਆ ਉਹਨਾਂ ਦੇ ਕੰਟੈਕਟ ਨੰਬਰ ਵੀ ਮੈਂ ਦੇ ਸਕਦਾ। ਬਾਕੀ ਮੈਂ 3 ਵਾਰ ਤਾਂ ਇੰਗਲੈਂਡ ਦੇ ਵਿੱਚ ਜਾ ਚੁੱਕਿਆ, ਹੋਰ ਵੀ ਕਾਫੀ ਕੰਟਰੀਆਂ ਦੇ ਵਿੱਚ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਟਰਕੀ ਤੋਂ ਵੀ ਸਪੈਸ਼ਲ ਜਿਹੜੀਆਂ ਜੜੀ ਬੂਟੀਆਂ ਮੈਂ ਲੈ ਕੇ ਆਇਆ ਸੀਗਾ। ਤੇ ਹੁਣ ਵੀ ਮੈਂ ਕਿਸੇ ਵੱਡੇ ਦੇਸ਼ ਦੇ ਵਿੱਚ ਜਾ ਰਿਹਾ, ਉੱਥੇ ਵੀ ਮੈਂ ਕਾਫੀ ਲੋਕ ਠੀਕ ਕੀਤੇ ਸੀ ਆਹ ਦਵਾਈ ਦੇ ਨਾਲ। ਉਹਨਾਂ ਨੇ ਖੁਸ਼ੀ ਦੇ ਵਿੱਚ ਮੈਨੂੰ ਸਪਾਂਸਰ ਕੀਤਾ। ਬਹੁਤ ਜਲਦ ਤੁਹਾਨੂੰ ਵੀ ਸਰਪ੍ਰਾਈਜ਼ ਮਿਲੂਗਾ, ਕਿਸੇ ਵੱਡੇ ਦੇਸ਼ 'ਚ ਮੈਂ ਜਾ ਰਿਹਾ। ਆਪਣੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ, ਵੱਡੀਆਂ ਵੱਡੀਆਂ ਕੰਟਰੀਆਂ ਦੇ ਵਿੱਚ ਲੋਕ ਮੰਗਾਉਂਦੇ ਨੇ ਤੇ ਠੀਕ ਹੁੰਦੇ ਨੇ। ਆਪਣਾ ਰਿਜ਼ਲਟ ਹੈ, ਕੋਈ ਆਪਾਂ ਹਵਾ ਦੇ ਵਿੱਚ ਕੋਈ ਵੀ ਗੱਲਾਂ ਨਹੀਂ ਕਰਦੇ, ਜਿਹੜੀ ਆਪਾਂ ਗੱਲ ਕਹਿਤੀ ਉਹੀ ਹੋਊਗੀ। ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖੀ ਆ, ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਲੱਗ ਗਿਆ ਕਿ 500 ਰੁਪਏ ਦੇ ਵਿੱਚ ਦਵਾਈ, 500 ਰੁਪਏ ਦੇ ਵਿੱਚ ਦਵਾਈ ਨਹੀਂ ਦੋਸਤੋ, 500 ਰੁਪਏ ਦੇ ਵਿੱਚ ਤੁਸੀਂ ਬੁੱਕ ਕਰਾ ਸਕਦੇ ਹੋ। ਬਾਕੀ ਪੈਸੇ ਜਦੋਂ ਦਵਾਈ ਘਰੇ ਤੁਹਾਡੇ ਪਹੁੰਚ ਗਈ ਉਦੋਂ ਦੇਣੀ ਹੈ। ਇਹ ਪਟਾਕੇ ਕਿਉਂ ਪਾਉਂਦੀ ਹੈ? ਇਹਦੇ ਵਿੱਚ ਬਹੁਤ ਸਾਰੀਆਂ ਭਸਮ। ਹਾਂਜੀ ਬਾਈ, ਤੁਸੀਂ ਸਾਤੋਂ ਦਵਾਈ ਖਾਧੀ ਸੀ, ਕਿਵੇਂ ਆ ਰਿਜ਼ਲਟ?
ਮੇਰਾ ਨਾਮ ਕੀਤਾ ਹੈ ਜੀ। ਮੈਂ ਪਹਿਲਾਂ ਬਹੁਤ ਡਾਕਟਰਾਂ ਤੋਂ ਜੀ ਦਵਾਈ ਖਾਧੀ ਸੀ, ਮੈਨੂੰ ਕੋਈ ਫਰਕ ਨਹੀਂ ਪਿਆ। ਹੁਣ ਮੈਂ ਤਨੋਜ ਬਾਈ ਤੋਂ ਦਵਾਈ ਖਾਧੀ ਆ, 3 ਮਹੀਨਿਆਂ 'ਚ ਮੈਨੂੰ ਪੂਰਾ ਰਿਜ਼ਲਟ ਮਿਲਿਆ। ਪਹਿਲਾਂ ਮੈਨੂੰ ਟੈਨਸ਼ਨ ਰਹਿੰਦੀ ਸੀ, ਮਰਦਾਨਾ ਕਮਜ਼ੋਰੀ ਸੀਗੀ। ਹੁਣ ਮੇਰਾ ਸਰੀਰ ਉੱਡੂ ਉੱਡੂ ਕਰਦਾ, ਚੁਸਤੀ ਫੁਸਤੀ ਫੁੱਲ ਰਹਿੰਦੀ ਆ। ਪਹਿਲਾਂ ਟੈਨਸ਼ਨ 'ਚ ਰਹਿੰਦੀ, ਹੁਣ ਕੋਈ ਟੈਨਸ਼ਨ ਨਹੀਂ ਗੀ। ਸਰੀਰ ਐਂ ਪੂਰਾ ਚੁਸਤੀ ਫੁਰਤੀ 'ਚ ਰਹਿੰਦਾ, ਕੰਮ 'ਚ ਵੀ ਮੇਰਾ ਜੀਅ ਲੱਗਦਾ ਗਾ।
ਕੋਈ ਸਾਈਡ ਇਫੈਕਟ ਇਹਦਾ ਨੁਕਸਾਨ ਕੋਈ?
ਕੋਈ ਸਾਈਡ ਇਫੈਕਟ ਨਹੀਂ ਗਾ ਜੀ, ਸਰੀਰ ਪੂਰਾ ਉੱਡੂ ਉੱਡੂ ਕਰਦਾ।
ਤੈਨੂੰ ਕਿੰਨਾ ਟਾਈਮ ਦਵਾਈ ਖਾਧੀ ਆ?
3 ਮਹੀਨੇ।
3 ਮਹੀਨੇ ਪੂਰਾ ਕੋਰਸ ਕਰਕੇ ਹੁਣ ਬਿਲਕੁਲ ਠੀਕ ਆ?
ਪੂਰਾ ਹੀ ਠੀਕ ਆ ਸਰੀਰ ਪੂਰਾ, ਮਰਦਾਨਾ ਕਮਜ਼ੋਰੀ, ਸਾਰੀ ਕਮਜ਼ੋਰੀਆਂ ਦੂਰ ਹੋ ਗਈਆਂ।
ਸਾਰੀ ਸਰੀਰ ਦੀ ਤਾਕਤ, ਮਤਲਬ ਚੁਸਤੀ ਫੁਰਤੀ ਸਾਰਾ ਕੁਝ ਆ ਗਿਆ।
ਪੂਰੀ ਫੁੱਲ ਆਈ। ਪਹਿਲਾਂ ਕੰਮ 'ਚ ਵੀ ਨਹੀਂ ਸੀ ਜੀਅ ਲੱਗਦਾ, ਸਰੀਰ ਅੰਦਰੋਂ ਕਮਜ਼ੋਰੀ ਮਹਿਸੂਸ ਹੁੰਦੀ ਸੀ। ਹੁਣ ਸਰੀਰ ਪੂਰਾ ਉੱਡੂ ਉੱਡੂ ਕਰਦਾ ਗਾ ਜੀ।
ਠੀਕ ਆ।
ਹਾਂਜੀ, ਨਾਮ ਮੇਰਾ ਹਰਵਿੰਦਰ ਸਿੰਘ ਹੈ ਤੇ ਪਹਿਲਾਂ ਮੈਨੂੰ ਸਰੀਰ ਦੀ ਕਮਜ਼ੋਰੀ ਸੀਗੀ ਤੇ ਹੁਣ ਮੈਂ ਵੀਰ ਤੋਂ ਦਵਾਈ ਲੈਤੀ ਆ ਤਨੋਜ ਤੋਂ। ਇਹ ਦਵਾਈ ਨਾਲ ਮੈਨੂੰ ਬਹੁਤ ਫਰਕ ਹੈ।
ਕਿਵੇਂ ਆ, ਬਿਲਕੁਲ ਠੀਕ ਆ?
ਹਾਂਜੀ ਹਾਂ, ਪੂਰਾ ਬਿਲਕੁਲ ਠੀਕ ਹੈ।
ਤੇ ਪਹਿਲਾਂ ਕਿਵੇਂ ਸਰੀਰ ਦੇ ਵਿੱਚ ਤਾਕਤ ਹੈ ਨਹੀਂ ਸੀਗੀ?
ਪਹਿਲਾਂ ਜਮੀ ਨਹੀਂ ਤਾਕਤ ਹੈਗੀ ਸੀ।
ਹਾਂ, ਹੁਣ?
ਹੁਣ ਪੂਰੀ ਵਧੀਆ।
ਤਾਕਤ ਹੈ, ਜੋਸ਼ ਹੈ।
ਹਾਂ, ਪੂਰਾ ਜੋਸ਼ ਹੈ।
ਤੇ ਮਤਲਬ
ਹੁਣ ਵੀ ਥਕਾਵਟ ਨਹੀਂ ਆਉਂਦੀ ਹੈਗੀ ਜਮੀ ਜੀ।
ਅੱਛਾ।
ਹਾਂਜੀ।
ਵੀ ਮਤਲਬ ਸਰੀਰਕ ਜਿਹੜੀ ਕਮਜ਼ੋਰੀ ਆ ਹੁੰਦੀ ਆ, ਅੰਦਰੂਨੀ ਕਮਜ਼ੋਰੀ ਮਰਦਾਂ ਵਾਲੀ, ਤੇ ਸਾਰੀ ਠੀਕ ਆ, ਹਨਾ?
ਹਾਂਜੀ ਹਾਂ, ਜਮਾ ਠੀਕ ਆ ਹੁਣ ਜੀ।
ਠੀਕ ਆ।
ਹੁਣ ਕੋਈ ਕਮਜ਼ੋਰੀ ਨਹੀਂ।
ਕਿੰਨੀ ਉਮਰ ਹੈ ਤੇਰੀ?
19 ਸਾਲ ਦੀ।
19 ਸਾਲ ਦੀ ਆ। ਤੇ ਹੁਣ ਠੀਕ ਆ ਬਿਲਕੁਲ?
ਜਮਾ ਠੀਕ ਹੈ ਜੀ ਆਹ ਦਵਾਈ ਨਾਲ।
ਠੀਕ ਆ। ਕਿੰਨਾ ਟਾਈਮ ਖਾਧੀ ਸੀ ਇਹ?
ਇਹ 2 ਮਹੀਨੇ ਖਾਧੀ ਹੈ ਜੀ।
ਅੱਛਾ, 2 ਮਹੀਨੇ, ਠੀਕ ਆ।
और स्टेट बिहार का रहने वाला हूँ। मुझे सेक्स प्रॉब्लम था। मैं और नेट पर वीडियो देख के दवाई ऑनलाइन मंगवाया और मैं ये दवाई इस्तेमाल किया लगभग 2 महीना और मेरा फीलिंग बिल्कुल सही चल रहा है और मेरा हथियार भी तगड़ा है, AK-47 की तरह चल रहा है। और अगर आप लोग भी दुखी है और दवाई लेना चाहते हैं तो आप दवाई नेट से मंगवा सकते हैं और आप मजा कर सकते हैं।
आप कितना टाइम खाई दवाई?
हमने खाया 2 महीना।
अब कितना फर्क है?
2 महीने से मुझे बहुत ज़्यादा फर्क है और मेरा सिस्टम बिल्कुल टाइमिंग सही चल रहा है, टाइमिंग भी बढ़ा हुआ है, हम बिल्कुल खुश हैं।
और आपका जो लिंग था वो भी मोटा हुआ है? मोटा
लिंग भी मोटा हुआ और तगड़ा हुआ। और
जो लोग देख रहे हैं उनको क्या कहना चाहते हो?
जो लोग देख रहे हैं उनको हम कहना चाहते हैं, अगर आप में भी भाई साहब कोई प्रॉब्लम हो तो आप घर बैठे दवाई मंगवा सकते हैं और ऑनलाइन सेवन कर सकते हैं, आप भी मजे कर सकते हैं।